ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Solar Power. ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ ਕਿ ਵੀ ਜਿਹੜਾ PV insulation fault ਹੈ, ਆਖ਼ਿਰ ਕਦੋਂ ਆਉਂਦਾ ਉਹ ਤੇ ਉਹਦਾ ਕੀ ਕਾਰਨ ਹੈ ਤੇ ਉਹ ਕਿਵੇਂ ਠੀਕ ਕੀਤਾ ਜਾਂਦਾ ਜੀ। ਆਪਾਂ ਪੂਰੀ ਵੀਡੀਓ ਦੇ ਵਿੱਚ ਇਹਦੇ ਉੱਤੇ ਹੀ ਗੱਲ ਕਰਾਂਗੇ ਤੇ ਤੁਹਾਨੂੰ ਪੂਰੀ ਬਰੀਕੀ ਦੇ ਨਾਲ ਆਪਾਂ ਦੱਸਾਂਗੇ ਜਿਹੜਾ ਇਹਦਾ ਸੋਲਿਊਸ਼ਨ ਹੈ ਉਹ ਕੀ ਹੈ। ਤਾਂ ਵੀਡੀਓ ਨੂੰ ਸਕਿਪ ਨਹੀਂ ਕਰਨਾ, ਲਾਸਟ ਤੱਕ ਵੀਡੀਓ ਦੇਖਣੀ ਹੈ। ਆਪਾਂ ਸਾਰਾ ਤੁਹਾਨੂੰ ਇਸੇ ਵਿੱਚ ਦੱਸਾਂਗੇ ਜੀ। ਆਹ ਸਿਸਟਮ ਜਿਹੜਾ ਲੱਗਿਆ ਹੋਇਆ ਜੀ, ਇਹ 4 ਕਿਲੋਵਾਟ ਦਾ ਸਿਸਟਮ ਲੱਗਿਆ ਹੋਇਆ ਤੇ ਮਿਨੀਮਮ ਸਾਈਡ ਲੱਗੇ ਨੂੰ ਵੀ 5 ਤੋਂ 4 ਸਾਲ ਹੋ ਚੁੱਕੇ ਹੈ ਜੀ। ਇਹਦੀ ਜਿਹੜੀ ਹੁਣ ਵਾਇਰਿੰਗ ਕੀਤੀ ਹੋਈ ਹੈ, ਠੀਕ ਹੈ ਜੀ, ਜੋ ਪੈਨਲ ਦੀ ਜੋ ਡਰੈਸਿੰਗ ਕੀਤੀ ਹੋਈ ਹੈ, ਇਹਦੇ ਜਿਹੜੀ ਵੀ ਸਾਰੀ ਵਾਇਰਿੰਗ ਹੈ, ਜਿੰਨੀ ਵੀ ਸਾਰੀ ਡਰੈਸਿੰਗ ਹੈ, ਉਹ ਸਾਰੇ ਦੇ ਸਾਰੇ ਆਪਾਂ MC4 ਜਿਹੜੇ ਕਨੈਕਟਰ ਇਹਦੇ ਲਾਏ ਹੋਏ ਆ ਪੈਨਲ ਦੇ ਪਲੱਸ ਮਾਈਨਸ, ਉਹ ਆਪਾਂ ਸਾਰੇ ਦੇ ਸਾਰੇ ਪਲੱਸ ਮਾਈਨਸ ਆ ਜਿਹੜੇ ਆਪਾਂ ਦੁਬਾਰਾ ਖੋਲਾਂਗੇ। ਜਿੰਨੀ ਇਨਵਰਟਰ ਤੋਂ ਲੈ ਕੇ ਪੈਨਲ ਤੱਕ ਜਿੰਨੀ ਵਾਇਰ ਪਾਈ ਹੋਈ ਹੈ DC wire, ਠੀਕ ਹੈ ਜੀ, ਉਹ ਸਾਰੀ ਦੀ ਸਾਰੀ ਜਿਹੜੀ ਵਾਇਰ ਆਪਾਂ ਰਿਪਲੇਸ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਕੀ ਕਰਨਾ, ਇਨਵਰਟਰ ਦੀ ਜਿਹੜੀ AC supply ਹੈ, AC supply ਨੂੰ ਤੁਸੀਂ ਬੰਦ ਕਰ ਦੇਣਾ, ਠੀਕ ਹੈ ਜੀ। ਇਨਵਰਟਰ ਤੁਸੀਂ ਦੇਖ ਸਕਦੇ ਹੋ ਕਿ ਵੀ ਆਪਾਂ AC supply ਜਿਹੜੀ ਬੰਦ ਕਰ ਦਿੱਤੀ ਹੈ, ਜੋ ਕਿ ਗ੍ਰਿਡ ਫਾਲਟ ਦੱਸੇਗਾ, ਤਾਂ ਕਿ ਆਪਣੀ ਜਿਹੜੀ ਸਪਲਾਈ ਹੈ ਉਹ ਬੰਦ ਹੈ। ਇਸ ਤੋਂ ਬਾਅਦ ਕੀ ਕਰਾਂਗੇ ਆਪਾਂ, ਜਿਹੜੇ DC connection ਹੈ ਉੱਪਰੋਂ ਦੀ ਆਪਾਂ ਉਹ ਸਾਰੇ ਕਨੈਕਸ਼ਨ ਹੈ ਜਿਹੜੇ ਉਹ ਖੋਲ੍ਹ ਦੇਣੇ ਹੈ। MC4 connector ਵਗੈਰਾ ਸਾਰੇ ਪ੍ਰੋਪਰ ਤਰੀਕੇ ਦੇ ਨਾਲ ਖੋਲ੍ਹ ਦੇਣੇ ਹੈ। ਕਈ ਵਾਰੀ ਕੀ ਹੁੰਦਾ, ਇਹ ਫਾਲਟ ਦਾ ਆਉਣ ਦਾ ਜਿਹੜਾ ਕਾਰਨ ਹੈ, ਇਹ ਮੇਨ ਇਹਦਾ ਕਾਰਨ ਇਹੀ ਹੈ, ਦੇਖੋ ਜੇ ਤੁਹਾਡੀ ਕੋਈ ਵਾਇਰ ਮਤਲਬ ਡੈਮੇਜ ਹੋ ਚੁੱਕੀ ਹੈ ਕਿਸੇ ਪ੍ਰਕਾਰ ਨਾਲ, ਠੀਕ ਹੈ ਜੀ, ਤਾਂ ਉਹ ਸਟਰਕਚਰ ਦੇ ਨਾਲ ਲੱਗਦੀ ਹੋਊਗੀ ਜਾਂ ਮਤਲਬ ਗਰਾਊਂਡ ਦੇ ਨਾਲ ਲੱਗਦੀ ਹੋਊਗੀ, ਉਦੋਂ ਵੀ ਆ ਸਕਦਾ ਇਹ ਫਾਲਟ। ਅਦਰਵਾਈਜ਼ ਕੀ ਹੁੰਦਾ, ਜੇ ਤੁਹਾਡੀ ਵਾਇਰ ਦੇ ਵਿੱਚ ਜੋੜ ਪਾਇਆ ਹੋਇਆ, DC wire ਦੇ ਵਿੱਚ ਜੋੜ ਪਾਇਆ ਹੋਇਆ, ਤਾਂ ਟਾਈਮ ਪਾ ਕੇ ਉਹਦੇ ਕਾਰਨ ਵੀ ਇਹ ਜਿਹੜਾ ਫਾਲਟ ਹੈ ਸਕਰੀਨ 'ਤੇ ਆਪਾਂ ਨੂੰ ਸ਼ੋਅ ਹੋਏਗਾ ਜੀ। ਇਹ ਫਾਲਟ ਹੈ ਜਿਹੜਾ ਉਦੋਂ ਆਉਣਾ ਹੀ ਆਉਣਾ, ਕੁਛ ਟਾਈਮ ਬਾਅਦ ਆਵੇ ਬੇਸ਼ੱਕ ਦੀ, ਬਟ ਇਹ ਫਾਲਟ ਆਏਗਾ ਹੀ ਆਏਗਾ ਜੇ ਤੁਹਾਡੀ DC wire ਦੇ ਵਿੱਚ ਜੋੜ ਪਾਇਆ ਹੋਇਆ ਹੈ, ਠੀਕ ਹੈ। ਦੂਜਾ ਕਾਰਨ ਦੇਖੋ ਕੀ ਹੁੰਦਾ, ਕਈ ਵਾਰੀ ਆਪਾਂ ਜਦੋਂ ਵਾਇਰ ਲਗਾਉਂਦੇ ਹਾਂ, ਆਪਾਂ ਉੱਥੇ ਕੰਪਨੀ ਦੀ ਵਾਇਰ ਆਪਾਂ ਯੂਜ਼ ਨਹੀਂ ਕਰਦੇ, DC wire ਹੈ ਜੋ ਮਤਲਬ ਨੋਨ ਬ੍ਰੈਂਡ ਆਪਾਂ ਉੱਥੇ ਵਾਇਰ ਪਾ ਦਿੰਦੇ ਹਾਂ। ਜਦੋਂ ਉਹਦੇ ਵਿੱਚ ਲੋਡ ਪਾਸ ਹੁੰਦਾ, ਕਰੰਟ ਪਾਸ ਹੁੰਦਾ ਹੈ ਨਾ, ਤਾਂ ਕੁਛ ਟਾਈਮ ਬਾਅਦ ਉਹ ਅੰਦਰੋਂ ਹੀ ਮਤਲਬ ਉਹ ਜਿਹੜੀ ਵਾਇਰ ਹੈ, ਦੇਸੀ ਜੋ ਵਾਇਰ ਹੁੰਦੀ ਹੈ, ਉਹ ਡੈਮੇਜ ਹੋ ਜਾਂਦੀ ਹੈ। ਮਤਲਬ ਆਪਾਂ ਜੇ ਵੈਸੇ ਵਾਇਰ ਦੇਖਾਂਗੇ, ਦੇਖਣ ਨੂੰ ਆਪਾਂ ਨੂੰ ਠੀਕ ਲੱਗੇਗੀ, ਉਹ ਸਹੀ ਕੰਡੀਸ਼ਨ 'ਚ ਲੱਗੇਗੀ, ਬਟ ਉਹ ਅੰਦਰੋਂ ਜਿਹੜੀ ਵਾਇਰ ਉਹ ਡੈਮੇਜ ਹੋ ਜਾਏਗੀ। ਤਾਂ ਸਾਰੀ ਦੀ ਸਾਰੀ ਵਾਇਰ ਨੂੰ ਆਪਾਂ ਰਿਪਲੇਸ ਕਰ ਦੇਣਾ ਜੀ। ਕੁਆਲਿਟੀ ਵਾਈਜ਼ ਹੀ ਆਪਾਂ ਵਾਇਰ, ਚੰਗੀ ਵਾਇਰ ਪਾਉਣੀ ਹੈ। ਤੁਸੀਂ ਪੋਲੀਕੈਪ ਜਾਂ ਵਾਰੀ ਦੀ ਵਾਇਰ ਜਾਂ ਮਾਈਕਰੋਟੈਕ, ਠੀਕ ਹੈ ਜੀ, ਇਹ ਤਿੰਨੇ ਬ੍ਰਾਂਡਾਂ ਵਿੱਚ ਕੋਈ ਵਾਇਰ ਤੁਸੀਂ ਯੂਜ਼ ਕਰ ਸਕਦੇ ਹੋ। ਪੋਲੀ, ਵਾਰੀ, ਮਾਈਕਰੋਟੈਕ, ਇਹ ਤਿੰਨੇ ਬ੍ਰਾਂਡ ਹੀ ਵਧੀਆ ਆਉਂਦੇ ਆ, ਠੀਕ ਹੈ। ਵਾਇਰ ਪਾਉਣ ਤੋਂ ਬਾਅਦ ਆਪਾਂ ਕੀ ਕਰਾਂਗੇ, ਇਹਦਾ ਮਤਲਬ ਡੇਟ ਟਾਈਮ ਹੈ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਉਹ ਸੈੱਟ ਤੁਸੀਂ ਕਰ ਲੈਣਾ ਇਨਵਰਟਰ ਦਾ, ਠੀਕ ਹੈ ਜੀ। ਜੋ ਕੰਟਰੀ ਕੋਡ ਵਗੈਰਾ ਹੈਗਾ ਜੀ, ਉਹ ਵੀ ਆਪਾਂ ਨੂੰ ਦੁਬਾਰਾ ਮਤਲਬ ਪਾਉਣਾ ਪਏਗਾ। ਜਿੰਨੀਆਂ ਵੀ ਸੈਟਿੰਗ ਇਨਵਰਟਰ ਦੀਆਂ ਹੈਗੀਆਂ ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਦੁਬਾਰਾ ਕਰ ਲੈਣੀ ਹੈ, ਤਾਂ ਕਿ ਜੋ ਆਪਣੀ ਯੂਨਿਟ ਹੈ ਉਹ ਪੂਰੇ ਵਧੀਆ ਤਰੀਕੇ ਦੇ ਨਾਲ ਬਣਨ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਨੋਰਮਲੀ ਤੁਸੀਂ AC ਜਿਹੜੀ ਸਪਲਾਈ ਹੈ, ਠੀਕ ਹੈ, ਉਸ ਨੂੰ ਔਨ ਕਰ ਦੇਣਾ ਜੀ।
ਜਿਵੇਂ ਹੀ ਤੁਸੀਂ ਮਤਲਬ ਆਪਣੀਆਂ ਸਾਰੀਆਂ ਸੈਟਿੰਗਸ ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਕਰ ਲਓਗੇ, ਡੇ ਟਾਈਮ ਹੈ ਜਿਹੜਾ ਉਹ ਵੀ ਤੁਹਾਡਾ ਸੈੱਟ ਹੋਏਗਾ ਜੀ, ਕੰਟਰੀ ਕੋਡ ਵਗੈਰਾ ਤੁਸੀਂ ਪਾਓਗੇ ਉਹ ਵੀ ਸੈਟਿੰਗ ਹੋਏਗੀ, ਠੀਕ ਹੈ ਜੀ। ਤਾਂ ਤੁਸੀਂ ਜਿਵੇਂ ਸਕਰੀਨ 'ਤੇ ਦੇਖ ਸਕਦੇ ਹੋ, ਇੱਥੇ ਇੰਟਰ ਸੈਟਿੰਗ ਦੇ ਵਿੱਚ ਜਦੋਂ ਆਪਾਂ ਜਾਵਾਂਗੇ, ਮਤਲਬ ਕੰਟਰੀ ਕੋਡ ਜਿਹੜਾ ਆਪਾਂ ਜਦੋਂ ਪਾਉਣਾ, ਉਹਦਾ ਪਾਸਵਰਡ ਜੋ ਮੰਗਦਾ ਉਹ 0001 ਪਾਸਵਰਡ ਹੈ ਜੀ। ਉਹ ਤੁਸੀਂ ਲਾਜ਼ਮੀ ਹੀ ਲਗਾਉਣਾ ਹੀ ਲਗਾਉਣਾ। ਕੰਟਰੀ ਕੋਡ ਸੈਟਿੰਗ ਕਈ ਵਾਰੀ ਕੀ ਹੁੰਦਾ, ਕੰਟਰੀ ਕੋਡ ਸੈਟਿੰਗ ਬੰਦੇ ਨਹੀਂ ਕਰਦੇ, ਤਾਂ ਇਕੱਲਾ ਡੇ ਟਾਈਮ ਸੈਟਿੰਗ ਕਰਕੇ ਉਹਨੂੰ ਛੱਡ ਦਿੰਦੇ, ਜਿਹਦੇ ਨਾਲ ਯੂਨਿਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ, ਠੀਕ ਹੈ ਜੀ। ਜੋ ਕੰਟਰੀ ਕੋਡ ਇੱਥੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, 22 ਇਹਦਾ ਕੰਟਰੀ ਕੋਡ ਹੈ, ਇਹਦਾ ਜਿਹੜਾ ਪਾਸਵਰਡ ਹੈ 0001 ਇਹਦਾ ਪਾਸਵਰਡ ਹੈ ਜੀ। ਉਸ ਤੋਂ ਬਾਅਦ ਆਪਾਂ ਸਿੰਪਲੀ ਇਸ ਨੂੰ ਕੀ ਕਰਾਂਗੇ, ਇਨਵਰਟਰ ਨੂੰ ਔਨ ਕਰਾਂਗੇ, ਏਸੀ ਸਪਲਾਈ ਹੈ ਜਿਹੜੀ ਇਹਦੀ ਔਨ ਕਰਾਂਗੇ, ਠੀਕ ਹੈ। ਏਸੀ ਸਪਲਾਈ ਔਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ ਜੋ ਗ੍ਰੀਨ ਲਾਈਟ ਹੈ ਉਹ ਆਉਣੀ ਸਟਾਰਟ ਹੋ ਗਈ ਹੈ। ਇਸ ਤੋਂ ਬਾਅਦ ਜਿਹੜਾ ਸਿਸਟਮ ਆਪਣਾ ਨੋਰਮਲ ਹੋ ਜਾਏਗਾ ਜੀ, ਠੀਕ ਹੈ ਜੀ। ਵਾਇਰ ਤੁਸੀਂ ਦੇਖ ਸਕਦੇ ਹੋ ਡੀਸੀ ਬਾਕਸ ਦੀ ਅਸੀਂ ਸਾਰੀ ਜਿਹੜੀ ਵਾਇਰ ਰਿਪਲੇਸ ਕਰ ਦਿੱਤੀ ਹੈ। ਤਾਂ ਇੱਦਾਂ ਦੀਆਂ ਹੀ ਸਾਡੀਆਂ ਹੋਰ ਵੀਡੀਓ ਦੇਖਣ ਦੇ ਲਈ, ਸਾਡੇ ਚੈਨਲ ਦੇ ਨਾਲ ਜੁੜਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰ, ਠੀਕ ਹੈ ਜੀ। ਜੇ ਤੁਹਾਡਾ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਸਵਾਲ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਉਸੇ ਹੀ ਕਮੈਂਟ ਦੇ ਬੇਸ 'ਤੇ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ, ਆਪਾਂ ਮਿਲਦੇ ਅਗਲੀ ਵੀਡੀਓ ਵਿੱਚ। ਧੰਨਵਾਦ।